ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸ਼ੇਰ ਸਿੰਘ ਮਹੀਂਵਾਲ ਬੇਨਤੀ ਕਰ ਰਿਹਾ ਜੀ, ਔਰ ਨਾਲ ਮੇਰੇ ਵੱਖ-ਵੱਖ ਜਥੇਬੰਦੀਆਂ ਤੋਂ ਆਗੂ ਸਾਹਿਬਾਨ ਆ, ਪਿੰਡਾਂ ਦੇ ਆਗੂ ਸਾਹਿਬਾਨ ਆ। ਅੱਜ ਅਸੀਂ ਡਿਪਟੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਜੋ ਪਿੰਡ ਭੈਣੀ ਹੁੱਸੇ ਖਾਂ ਲਾਗੇ ਸ਼ਿਵਦਿਆਲ ਫਰੀਦਪੁਰ, ਉੱਥੇ ਡੇਰਾ ਬਣਨ ਜਾ ਰਿਹਾ ਵਾ ਰਾਮ ਰਹੀਮ ਦਾ, ਜਿਹੜਾ ਸੱਚਾ ਸੌਦਾ ਵਾਲੇ ਜਿਹਨੂੰ ਕਹਿੰਦੇ ਆ। ਅਸੀਂ ਉਹਦੇ ਉੱਤੇ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਆ ਕਿ ਉਹਨੂੰ ਤੁਰੰਤ ਜਿਹੜਾ ਰੋਕਿਆ ਜਾਵੇ। ਜੇ ਉਹਨੂੰ ਨਹੀਂ ਰੋਕਿਆ ਜਾਂਦਾ, ਕਿਉਂਕਿ ਸਿੱਖ ਸੰਗਤਾਂ ਦੀਆਂ ਜਿਹੜੀਆਂ ਵਾ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ, ਤੇ ਉਹਨੂੰ ਤੁਰੰਤ ਰੋਕਿਆ ਜਾਵੇ। ਜੇ ਨਾ ਰੋਕਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਉੱਥੇ ਕੋਈ ਗੱਲਬਾਤ ਹੁੰਦੀ ਆ ਤੇ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ। ਦੂਸਰੀ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੀਆਂ ਸਿੱਖ ਆਪਣੀਆਂ ਸੰਸਥਾਵਾਂ ਵਾ ਉਹਨਾਂ ਨੂੰ ਵੀ ਭਾਈ ਵੱਧ ਚੜ੍ਹ ਕੇ ਆਣ ਕੇ ਇਹਦਾ ਪਤਾ ਕੀਤਾ ਜਾਵੇ ਤੇ ਇਹਨੂੰ ਰੋਕਿਆ ਜਾਵੇ। ਜੇ ਕੱਲ੍ਹ ਨੂੰ ਫਿਰ ਵੀ ਇੱਥੇ ਸਾਡੇ ਕਹਿਣ ਦੇ ਬਾਵਜੂਦ ਵੀ ਪ੍ਰਸ਼ਾਸਨ ਉੱਥੇ ਕਾਰਵਾਈ ਨਹੀਂ ਕਰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਉਹ ਤਿੱਖੇ ਜਿਹੜੇ ਉਹ ਸੰਘਰਸ਼ ਕੀਤੇ ਜਾਣਗੇ, ਕਿਉਂਕਿ ਅਸੀਂ ਕਦੇ ਵੀ ਇਸ ਬਲਾਤਕਾਰੀ ਦਾ, ਰਾਮ ਰਹੀਮ ਦਾ ਡੇਰਾ ਜਿਹੜਾ ਵਾ ਉਹ ਆਪਣੇ ਜ਼ਿਲ੍ਹੇ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਆਪਣੇ ਤਹਿਸੀਲ ਦੇ ਵਿੱਚ ਨਹੀਂ ਬਣਨ ਦਿੱਤਾ ਜਾਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।